ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਠੰਢਾ ਗੋਸ਼ਤ ਅਤੇ ਇਸ ਦੇ ਲੇਖਕ ਹਨ ਸਆਦਤ ਹਸਨ ਮੰਟੋ ਜੀ। ਲਓ ਫਿਰ ਪੇਸ਼ ਹੈ ਕਹਾਣੀ ਠੰਢਾ ਗੋਸ਼ਤ। ਹੋਟਲ ਦੇ ਕਮਰੇ ਵਿੱਚ ਈਸ਼ਰ ਸਿੰਘ ਜਿਉਂ ਹੀ ਦਾਖਲ ਹੋਇਆ, ਕੁਲਵੰਤ ਕੌਰ ਪਲੰਘ ਤੋਂ ਉੱਠੀ, ਆਪਣੀਆਂ ਤੇਜ਼ ਅੱਖਾਂ ਨਾਲ ਉਸ ਵੱਲ ਘੂਰ ਕੇ ਵੇਖਿਆ ਅਤੇ ਦਰਵਾਜ਼ੇ ਦੀ ਚਿਟਕਣੀ ਅੰਦਰੋਂ ਬੰਦ ਕਰ ਦਿੱਤੀ। ਰਾਤ ਦੇ 12 ਵੱਜ ਚੁੱਕੇ ਸਨ। ਸ਼ਹਿਰ ਦਾ ਵਾਤਾਵਰਣ ਇੱਕ ਅਜੀਬ ਭੇਤ ਭਰੀ ਖਾਮੋਸ਼ੀ ਵਿੱਚ ਗਰਕ ਸੀ। ਕੁਲਵੰਤ ਕੌਰ ਪਲੰਘ ਉੱਤੇ ਪੰਥੀ ਮਾਰ ਕੇ ਬਹਿ ਗਈ। ਈਸ਼ਰ ਸਿੰਘ, ਜੋ ਸ਼ਾਇਦ ਆਪਣੀ ਸਮੱਸਿਆ ਵਿਚਲੇ ਵਿਚਾਰਾਂ ਵਿੱਚ ਉਲਝੇ ਹੋਏ ਧਾਗੇ ਖੋਲ੍ਹ ਰਿਹਾ ਸੀ, ਹੱਥ ਵਿੱਚ ਕਿਰਪਾਨ ਲਈ ਇੱਕ ਨੁੱਕਰ ਵਿੱਚ ਖੜ੍ਹਾ ਸੀ। ਕੁਝ ਪਲ ਇਸੇ ਤਰ੍ਹਾਂ ਖਾਮੋਸ਼ੀ ਵਿੱਚ ਬੀਤ ਗਏ। ਕੁਲਵੰਤ ਕੌਰ ਨੂੰ ਥੋੜ੍ਹੀ ਦੇਰ ਬਾਅਦ ਆਪਣੀ ਮਾਰੀ ਚੌਕੜੀ ਪਸੰਦ ਨਾ ਆਈ ਅਤੇ ਉਹ ਦੋਵੇਂ ਲੱਤਾਂ ਪਲੰਘ ਦੇ ਹੇਠਾਂ ਲਮਕਾ ਕੇ ਹਿਲਾਉਣ ਲੱਗੀ। ਈਸ਼ਰ ਸਿੰਘ ਫੇਰ ਵੀ ਕੁਝ ਨਾ ਬੋਲਿਆ। ਕੁਲਵੰਤ ਕੌਰ ਭਰੇ ਹੋਏ ਹੱਥਾਂ ਪੈਰਾਂ ਵਾਲੀ ਔਰਤ ਸੀ। ਕੁਝ ਬਹੁਤ ਹੀ ਜ਼ਿਆਦਾ ਉੱਪਰ ਨੂੰ ਉੱਠਿਆ ਹੋਇਆ ਸੀਨਾ, ਤੇਜ਼ ਅੱਖਾਂ, ਉੱਪਰਲੇ ਬੁੱਲ੍ਹ ਉੱਤੇ ਸਰਮਈ ਗਵਾਰ, ਠੋਡੀ ਦੀ ਬਣਾਵਟ ਤੋਂ ਪਤਾ ਲੱਗਦਾ ਸੀ ਕਿ ਬੜੇ ਧੜੱਲੇ ਵਾਲੀ ਔਰਤ ਹੈ। ਈਸ਼ਰ ਸਿੰਘ ਸਿਰ ਨੀਵਾਂ ਕਰੀ ਇੱਕ ਖੂੰਜੇ ਵਿੱਚ ਚੁੱਪਚਾਪ ਖੜ੍ਹਾ ਸੀ। ਸਿਰ ਤੇ ਉਸ ਦੀ ਕੱਸ ਕੇ ਬੰਨ੍ਹੀ ਹੋਈ ਪੱਗ ਢਿੱਲੀ ਹੋ ਰਹੀ ਸੀ। ਉਸ ਦੇ ਹੱਥ, ਜਿਨ੍ਹਾਂ ਵਿੱਚ ਕਿਰਪਾਨ ਫੜੀ ਹੋਈ ਸੀ, ਥੋੜ੍ਹੇ-ਥੋੜ੍ਹੇ ਕੰਬ ਰਹੇ ਸਨ। ਉਸ ਦੇ ਕੱਦ ਕਾਠ, ਡੀਲ ਡੌਲ ਤੋਂ ਪਤਾ ਲੱਗਦਾ ਸੀ ਕਿ ਉਹ ਕੁਲਵੰਤ ਕੌਰ ਵਰਗੀ ਔਰਤ ਦੇ ਲਈ ਸਭ ਤੋਂ ਢੁਕਵਾਂ ਮਰਦ ਹੈ। ਕੁਝ ਪਲ ਜਦੋਂ ਇਸ ਤਰ੍ਹਾਂ ਖਾਮੋਸ਼ੀ ਵਿੱਚ ਬੀਤ ਗਏ ਤਾਂ ਕੁਲਵੰਤ ਕੌਰ ਛਲਕ ਪਈ, ਪਰ ਤੇਜ਼ ਤਰਾਰ ਅੱਖਾਂ ਨੂੰ ਨਚਾ ਕੇ ਉਹ ਸਿਰਫ ਇੰਨਾ ਹੀ ਕਹਿ ਸਕੀ, "ਈਸ਼ਰ ਸਿਆਂ।" ਈਸ਼ਰ ਸਿੰਘ ਨੇ ਗਰਦਨ ਚੁੱਕ ਕੇ ਕੁਲਵੰਤ ਕੌਰ ਵੱਲ ਵੇਖਿਆ, ਪਰ ਉਸ ਦੀਆਂ ਨਜ਼ਰਾਂ ਦੀਆਂ ਗੋਲੀਆਂ ਦੀ ਤਾਬ ਨਾ ਝੱਲ ਕੇ ਮੂੰਹ ਦੂਸਰੇ ਪਾਸੇ ਮੋੜ ਲਿਆ। "ਈਸ਼ਰ ਸਿਆਂ!" ਕੁਲਵੰਤ ਕੌਰ ਚੀਕੀ, ਪਰ ਛੇਤੀ ਹੀ ਆਵਾਜ਼ ਘੁੱਟ ਲਈ ਤੇ ਪਲੰਘ ਤੋਂ ਉੱਠ ਕੇ ਉਸ ਵੱਲ ਹੁੰਦੀ ਬੋਲੀ, "ਕਿੱਥੇ ਗਾਇਬ ਰਿਹਾ ਤੂੰ ਇੰਨੇ ਦਿਨ?" ਈਸ਼ਰ ਸਿੰਘ ਨੇ ਖੁਸ਼ਕ ਬੁੱਲ੍ਹਾਂ ਉੱਤੇ ਜੀਭ ਫੇਰੀ ਤੇ ਕਿਹਾ, "ਮੈਨੂੰ ਨਹੀਂ ਪਤਾ।" ਕੁਲਵੰਤ ਕੌਰ ਚਿੜ ਗਈ, ਇਹ ਵੀ ਕੋਈ ਮਾਂ ਦਾ ਜਵਾਬ ਹੈ, ਮੈਨੂੰ ਨਹੀਂ ਪਤਾ।
ਈਸ਼ਰ ਸਿੰਘ ਨੇ ਕਿਰਪਾਨ ਇੱਕ ਪਾਸੇ ਸੁੱਟ ਦਿੱਤੀ ਤੇ ਪਲੰਘ ਉੱਤੇ ਲੇਟ ਗਿਆ। ਇਉਂ ਲੱਗਦਾ ਸੀ ਜਿਵੇਂ ਕਈ ਦਿਨਾਂ ਤੋਂ ਬਿਮਾਰ ਹੋਵੇ। ਕੁਲਵੰਤ ਕੌਰ ਨੇ ਪਲੰਘ ਵੱਲ ਵੇਖਿਆ, ਜੋ ਹੁਣ ਈਸ਼ਰ ਸਿੰਘ ਨਾਲ ਪੂਰਾ ਭਰਿਆ ਭਰਿਆ ਲੱਗਦਾ ਸੀ, ਅਤੇ ਉਸ ਦੇ ਦਿਲ ਵਿੱਚ ਹਮਦਰਦੀ ਦੀ ਭਾਵਨਾ ਪੈਦਾ ਹੋ ਗਈ। ਇਸ ਲਈ ਉਸ ਦੇ ਮੱਥੇ ਤੇ ਹੱਥ ਰੱਖ ਕੇ ਉਸਨੇ ਬੜੇ ਪਿਆਰ ਨਾਲ ਪੁੱਛਿਆ, ਜਾਨੀ ਕੀ ਹੋਇਆ ਤੈਨੂੰ, ਕੁਛ ਬੋਲ ਤਾਂ ਸਹੀ। ਈਸ਼ਰ ਸਿੰਘ ਛੱਤ ਵੱਲ ਵੇਖ ਰਿਹਾ ਸੀ। ਉਸ ਤੋਂ ਨਜ਼ਰਾਂ ਹਟਾ ਕੇ ਉਸਨੇ ਕੁਲਵੰਤ ਕੌਰ ਦੇ ਜਾਣੇ ਪਛਾਣੇ ਚਿਹਰੇ ਨੂੰ ਟਟੋਲਣਾ ਸ਼ੁਰੂ ਕੀਤਾ। ਕੁਲਵੰਤ, ਉਸ ਦੀ ਆਵਾਜ਼ ਵਿੱਚ ਦਰਦ ਸੀ। ਕੁਲਵੰਤ ਕੌਰ ਸਾਰੀ ਦੀ ਸਾਰੀ ਸਿਮਟ ਕੇ ਆਪਣੇ ਉੱਪਰਲੇ ਬੁੱਲ੍ਹ ਵਿੱਚ ਆ ਗਈ। ਹਾਂ ਜਾਨੀ, ਕਹਿ ਕੇ ਉਹ ਉਸ ਨੂੰ ਦੰਦਾਂ ਨਾਲ ਕੱਟਣ ਲੱਗੀ। ਈਸ਼ਰ ਸਿੰਘ ਨੇ ਪੱਗ ਲਾਹ ਤੀ। ਕੁਲਵੰਤ ਕੌਰ ਵੱਲ ਆਸਰਾ ਲੈਣ ਵਾਲੀਆਂ ਨਜ਼ਰਾਂ ਨਾਲ ਵੇਖਿਆ। ਉਸ ਦੀ ਪਿੱਠ ਉੱਤੇ ਜ਼ੋਰ ਨਾਲ ਧੱਫਾ ਮਾਰਿਆ ਤੇ ਸਿਰ ਨੂੰ ਝਟਕਾ ਦੇ ਕੇ ਆਪਣੇ ਆਪ ਨੂੰ ਕਿਹਾ, ਇਹ ਕੁੜੀ ਦਾ ਦਿਮਾਗ ਹੀ ਖਰਾਬ ਹੈ। ਝਟਕਾ ਦੇਣ ਨਾਲ ਉਸ ਦੇ ਕੇਸ ਖੁੱਲ੍ਹ ਗਏ। ਕੁਲਵੰਤ ਕੌਰ ਉਂਗਲਾਂ ਨਾਲ ਉਹਨਾਂ ਵਿੱਚ ਕੰਘੀ ਕਰਨ ਲੱਗੀ। ਅਜਿਹਾ ਕਰਦੇ ਹੋਏ ਉਸਨੇ ਬੜੇ ਪਿਆਰ ਨਾਲ ਪੁੱਛਿਆ, ਈਸ਼ਰ ਸਿਆਂ, ਕਿੱਥੇ ਰਹੇ ਤੂੰ ਇੰਨੇ ਦਿਨ? ਦੱਸ ਨਾ ਕੁਛ। ਬੁਰੇ ਦੀ ਮਾਂ ਦੇ ਘਰ। ਈਸ਼ਰ ਸਿੰਘ ਨੇ ਕੁਲਵੰਤ ਕੌਰ ਨੂੰ ਘੂਰ ਕੇ ਵੇਖਿਆ ਤੇ ਕਿਹਾ, ਫੇਰ ਝੱਟ ਦੋਹਾਂ ਹੱਥਾਂ ਨਾਲ ਉਸਦੇ ਉੱਭਰੇ ਹੋਏ ਸੀਨੇ ਨੂੰ ਮਲਣ ਲੱਗਿਆ, ਸਹੁੰ ਵਾਹਿਗੁਰੂ ਦੀ ਬੜੀ ਜਾਨਦਾਰ ਔਰਤ ਹੈ ਤੂੰ। ਕੁਲਵੰਤ ਕੌਰ ਨੇ ਇੱਕ ਅਦਾ ਨਾਲ ਈਸ਼ਰ ਸਿੰਘ ਦੇ ਹੱਥਾਂ ਨੂੰ ਇੱਕ ਪਾਸੇ ਝਟਕਿਆ ਤੇ ਪੁੱਛਿਆ, ਤੈਨੂੰ ਮੇਰੀ ਸਹੁੰ ਹੈ, ਦੱਸ ਕਿੱਥੇ ਰਹੇ? ਸ਼ਹਿਰ ਗਿਆ ਸੀ ਜਾਂ ਕਿੱਥੇ ਸੀ ਤੂੰ? ਈਸ਼ਰ ਸਿੰਘ ਨੇ ਇੱਕ ਹੀ ਲਪੇਟ ਵਿੱਚ ਆਪਣੇ ਵਾਲਾਂ ਦਾ ਜੂੜਾ ਕਰਦਿਆਂ ਜਵਾਬ ਦਿੱਤਾ, ਨਹੀਂ। ਕੁਲਵੰਤ ਕੌਰ ਹੁਣ ਚਿੜ ਗਈ ਸੀ। ਨਹੀਂ ਤੇ ਜ਼ਰੂਰ ਸ਼ਹਿਰ ਗਿਆ ਹੋਵੇਂਗਾ ਅਤੇ ਤੂੰ ਬਹੁਤ ਸਾਰਾ ਰੁਪਿਆ ਲੁੱਟਿਆ ਹੋਊਗਾ ਜੋ ਮੈਥੋਂ ਛੁਪਾ ਰਿਹਾ ਹੁਣ, ਤਾਂਹੀਓ ਤਾਂ ਨਜ਼ਰਾਂ ਨਹੀਂ ਨਾ ਮਿਲਾਉਂਦਾ। ਉਹ ਆਪਣੇ ਬਾਪ ਦਾ ਪੁੱਤ ਨਾ ਹੋਵੇ ਜੋ ਤੇਰੇ ਨਾਲ ਝੂਠ ਬੋਲੇ, ਅੱਗੋਂ ਉਸਨੇ ਕਿਹਾ ਸੀ। ਕੁਲਵੰਤ ਕੌਰ ਥੋੜ੍ਹੀ ਦੇਰ ਲਈ ਚੁੱਪ ਹੋ ਗਈ, ਪਰ ਇੱਕਦਮ ਹੀ ਭੜਕ ਉੱਠੀ। ਪਰ ਮੇਰੀ ਸਮਝ ਇਹ ਨਹੀਂ ਆਉਂਦਾ, ਉਸ ਰਾਤ ਤੈਨੂੰ ਹੋਇਆ ਕੀ? ਚੰਗਾ ਭਲਾ ਮੇਰੇ ਨਾਲ ਲੇਟਿਆ ਹੋਇਆ ਸੀ, ਮੈਨੂੰ ਤੂੰ ਉਹ ਸਾਰੇ ਗਹਿਣੇ ਪਵਾ ਦਿੱਤੇ ਸੀ ਜਿਹੜੇ ਤੂੰ ਸ਼ਹਿਰੋਂ ਲੁੱਟ ਕੇ ਲਿਆਇਆ ਸੀ, ਮੇਰੀਆਂ ਚੁੰਮੀਆਂ ਲੈ ਰਿਹਾ ਸੀ, ਪਰ ਪਤਾ ਨਹੀਂ ਇੱਕਦਮ ਤੈਨੂੰ ਕੀ ਹੋਇਆ, ਉੱਠਿਆ ਤੇ ਕੱਪੜੇ ਪਾ ਕੇ ਬਾਹਰ ਨਿਕਲ ਗਿਆ। ਸਮਝ ਨਹੀਂ ਆਈ ਮੈਨੂੰ ਉਸ ਦਿਨ ਦੀ ਗੱਲ ਦੀ। ਈਸ਼ਰ ਸਿੰਘ ਦਾ ਰੰਗ ਪੀਲਾ ਹੋ ਗਿਆ। ਕੁਲਵੰਤ ਕੌਰ ਨੇ ਇਹ ਤਬਦੀਲੀ ਦੇਖਦੇ ਹੀ ਕਿਹਾ, ਵੇਖ ਕਿਵੇਂ ਰੰਗ ਪੀਲਾ ਪੈ ਗਿਆ ਈਸ਼ਰ ਸਿੰਘ ਤੇਰਾ, ਸਹੁੰ ਵਾਹਿਗੁਰੂ ਦੀ ਜ਼ਰੂਰ ਦਾਲ ਵਿੱਚ ਕੁਛ ਕਾਲਾ ਹੈ।
ਤੇਰੀ ਜਾਨ ਦੀ ਸਹੁੰ, ਕੁਛ ਵੀ ਤਾਂ ਨਹੀਂ, ਈਸ਼ਰ ਸਿੰਘ ਨੇ ਕਿਹਾ ਸੀ। ਈਸ਼ਰ ਸਿੰਘ ਦੀ ਜ਼ਬਾਨ ਬੇਜਾਨ ਸੀ। ਕੁਲਵੰਤ ਕੌਰ ਦਾ ਸ਼ੱਕ ਹੋਰ ਪੱਕਾ ਹੋ ਗਿਆ। ਉੱਪਰਲਾ ਬੁੱਲ੍ਹ ਘੁੱਟ ਕੇ ਉਸਨੇ ਇੱਕ ਇੱਕ ਸ਼ਬਦ ਉੱਤੇ ਜ਼ੋਰ ਦਿੰਦੇ ਹੋਏ ਕਿਹਾ, ਈਸ਼ਰ ਸਿਆਂ, ਕੀ ਗੱਲ ਐ? ਤੂੰ ਉਹ ਨਹੀਂ ਐ ਜੋ ਅੱਜ ਤੋਂ 8-10 ਦਿਨ ਪਹਿਲਾਂ ਸੀ। ਈਸ਼ਰ ਸਿੰਘ ਇੱਕਦਮ ਉੱਠਿਆ, ਜਿਵੇਂ ਕਿਸੇ ਨੇ ਉਸ ਉੱਤੇ ਹਮਲਾ ਕਰ ਦਿੱਤਾ ਹੋਵੇ। ਕੁਲਵੰਤ ਕੌਰ ਨੂੰ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਘੁੱਟ ਕੇ ਉਸਨੇ ਉਸ ਨੂੰ ਪੂਰੇ ਜ਼ੋਰ ਨਾਲ ਝੰਜੋੜਨਾ ਸ਼ੁਰੂ ਕੀਤਾ ਤੇ ਕਿਹਾ, ਜਾਨੀ, ਮੈਂ ਉਹੀ ਹਾਂ, ਘੁੱਟ-ਘੁੱਟ ਪਾ ਲੈ ਜੱਫੀਆਂ, ਤੇਰੀ ਨਿਕਲੇ ਹੱਡਾਂ ਦੀ ਗਰਮੀ। ਕੁਲਵੰਤ ਕੌਰ ਨੇ ਕੋਈ ਵਿਰੋਧ ਨਾ ਕੀਤਾ, ਪਰ ਉਹ ਸ਼ਿਕਾਇਤ ਕਰਦੀ ਰਹੀ, ਤੈਨੂੰ ਉਸ ਰਾਤ ਹੋ ਕੀ ਗਿਆ ਸੀ? ਬੁਰੇ ਦੀ ਮਾਂ ਦਾ ਸਿਰ ਹੋ ਗਿਆ ਸੀ, ਅੱਗੋਂ ਉਸਨੇ ਕਿਹਾ ਸੀ। ਦੱਸੇਂਗਾ ਨਹੀਂ ਕੁਛ? ਕੋਈ ਗੱਲ ਹੋਵੇ ਤਾਂ ਦੱਸਾਂ। ਮੈਨੂੰ ਆਪਣੇ ਹੱਥੀਂ ਫੂਕੇਂ ਜੇ ਤੂੰ ਝੂਠ ਬੋਲੇਂ ਤਾਂ ਈਸ਼ਰ ਸਿਆਂ। ਈਸ਼ਰ ਸਿੰਘ ਨੇ ਆਪਣੀਆਂ ਬਾਹਾਂ ਉਸ ਦੀ ਗਰਦਨ ਵਿੱਚ ਪਾ ਦਿੱਤੀਆਂ ਤੇ ਬੁੱਲ੍ਹ ਉਸ ਦੇ ਬੁੱਲ੍ਹਾਂ ਤੇ ਗੱਡਤੇ। ਮੁੱਛਾਂ ਦੇ ਵਾਲ ਕੁਲਵੰਤ ਕੌਰ ਦੀਆਂ ਨਾਸਾਂ ਜਾ ਵੜੇ ਤਾਂ ਉਸ ਨੂੰ ਛਿੱਕ ਆ ਗਈ। ਇਸ ਗੱਲੋਂ ਦੋਨੇ ਹੱਸਣ ਲੱਗੇ। ਈਸ਼ਰ ਸਿੰਘ ਨੇ ਆਪਣੀ ਕਮੀਜ਼ ਉਤਾਰਤੀ ਤੇ ਕੁਲਵੰਤ ਕੌਰ ਨੂੰ ਵਾਸ਼ਨਾਮਈ ਨਜ਼ਰਾਂ ਨਾਲ ਵੇਖ ਕੇ ਕਿਹਾ, ਆ ਜਾਨੀ, ਇੱਕ ਇੱਕ ਬਾਜੀ ਤਾਸ਼ ਦੀ ਹੋ ਜੇ ਫਿਰ। ਕੁਲਵੰਤ ਕੌਰ ਦੇ ਉੱਪਰਲੇ ਬੁੱਲ੍ਹ ਉੱਤੇ ਪਸੀਨੇ ਦੀਆਂ ਛੋਟੀਆਂ-ਛੋਟੀਆਂ ਬੂੰਦਾਂ ਫੁੱਟ ਆਈਆਂ। ਇੱਕ ਅਦਾ ਦੇ ਨਾਲ ਉਸਨੇ ਆਪਣੀਆਂ ਅੱਖਾਂ ਦੀਆਂ ਪੁਤਲੀਆਂ ਘੁਮਾਈਆਂ ਤੇ ਕਿਹਾ, ਚੱਲ ਦਫਾ ਹੋ। ਈਸ਼ਰ ਸਿੰਘ ਨੇ ਉਸਦੀ ਪਿੱਠ ਤੇ ਜ਼ੋਰ ਦੀ ਚੂੰਢੀ ਭਰੀ। ਕੁਲਵੰਤ ਕੌਰ ਤੜਫ ਕੇ ਇੱਕ ਪਾਸੇ ਹਟ ਗਈ ਤੇ ਕਹਿਣ ਲੱਗੀ, ਇੰਜ ਨਾ ਕਰਿਆ ਕਰ ਈਸ਼ਰ ਸਿਆਂ, ਮੇਰੇ ਦਰਦ ਹੁੰਦਾ ਹੈ। ਈਸ਼ਰ ਸਿੰਘ ਨੇ ਅੱਗੇ ਵਧ ਕੇ ਕੁਲਵੰਤ ਕੌਰ ਦਾ ਉੱਪਰਲਾ ਬੁੱਲ੍ਹ ਆਪਣੇ ਦੰਦਾਂ ਹੇਠ ਦਬਾ ਲਿਆ ਤੇ ਕੁਚਕਚਾਉਣ ਲੱਗਾ। ਕੁਲਵੰਤ ਕੌਰ ਬਿਲਕੁਲ ਪਿਘਲ ਗਈ ਸੀ। ਈਸ਼ਰ ਸਿੰਘ ਨੇ ਆਪਣਾ ਕੁੜਤਾ ਉਤਾਰ ਕੇ ਸੁੱਟਤਾ ਤੇ ਕਿਹਾ, ਤਾਂ ਹੋ ਜੇ ਫੇਰ ਤੁਰ ਪਾ ਚਾਲ। ਕੁਲਵੰਤ ਕੌਰ ਦਾ ਉੱਪਰਲਾ ਬੁੱਲ੍ਹ ਕੰਬਣ ਲੱਗਿਆ। ਈਸ਼ਰ ਸਿੰਘ ਨੇ ਦੋਹਾਂ ਹੱਥਾਂ ਨਾਲ ਕੁਲਵੰਤ ਕੌਰ ਦੀ ਕਮੀਜ਼ ਦਾ ਘੇਰਾ ਫੜਿਆ ਤੇ ਜਿਸ ਤਰ੍ਹਾਂ ਬੱਕੇ ਦੀ ਖੱਲ ਲਾਹੁੰਦੇ ਐ, ਉਸੇ ਤਰ੍ਹਾਂ ਉਸ ਨੂੰ ਲਾਹ ਕੇ ਪਾਸੇ ਰੱਖਤਾ। ਫੇਰ ਉਸਨੇ ਘੂਰ ਕੇ ਉਸ ਦੇ ਨੰਗੇ ਬਦਨ ਨੂੰ ਵੇਖਿਆ ਤੇ ਜ਼ੋਰ ਨਾਲ ਉਸ ਦੀ ਬਾਂਹ ਦੀ ਚੂੰਢੀ ਭਰਦਿਆਂ ਕਿਹਾ, ਕੁਲਵੰਤ, ਸਹੁੰ ਵਾਹਿਗੁਰੂ ਦੀ, ਬੜੀ ਤਕੜੀ ਔਰਤ ਐ ਤੂੰ। ਕੁਲਵੰਤ ਕੌਰ ਆਪਣੀ ਬਾਂਹ ਉੱਤੇ ਉੱਭਰਦੇ ਹੋਏ ਲਾਲ ਧੱਬੇ ਨੂੰ ਵੇਖਣ ਲੱਗੀ। ਬੜਾ ਜ਼ਾਲਮ ਹੈ ਈਸ਼ਰ ਸਿਆਂ ਤੂੰ ਵੀ। ਈਸ਼ਰ ਸਿੰਘ ਆਪਣੀਆਂ ਸੰਘਣੀਆਂ ਕਾਲੀਆਂ ਮੁੱਛਾਂ ਵਿੱਚ ਹੱਸਿਆ। ਹੋਣ ਦੇ ਅੱਜ ਜ਼ੁਲਮ ਫਿਰ। ਇਹ ਕਹਿ ਕੇ ਉਸਨੇ ਹੋਰ ਜ਼ੁਲਮ ਢਾਉਣੇ ਸ਼ੁਰੂ ਕਰਤੇ। ਕੁਲਵੰਤ ਕੌਰ ਦਾ ਉੱਪਰਲਾ ਬੁੱਲ੍ਹ ਥੱਲੇ ਕਿਚਕਚਾਇਆ, ਕੰਨਾਂ ਦੀਆਂ ਲਵਾਂ ਨੂੰ ਕੱਟਿਆ, ਉੱਭਰੇ ਹੋਏ ਸੀਨੇ ਤੇ ਹੱਥ ਰੱਖ ਕੇ ਗਲਾਂ ਤੋਂ ਮੂੰਹ ਭਰ ਭਰ ਚੁੰਮੀਆਂ ਲਈਆਂ। ਕੁਲਵੰਤ ਕੌਰ ਤੇਜ਼ ਆਂਚ ਉੱਤੇ ਚੜ੍ਹੀ ਹਾਂਡੀ ਤਰ੍ਹਾਂ ਪੱਕਣ ਲੱਗੀ, ਪਰ ਈਸ਼ਰ ਸਿੰਘ ਉਹਨਾਂ ਸਾਰੇ ਹੀਲਿਆਂ ਦੇ ਬਾਵਜੂਦ ਆਪਣੇ ਆਪ ਵਿੱਚ ਹਰਕਤ ਪੈਦਾ ਨਾ ਕਰ ਸਕਿਆ। ਜਿੰਨੇ ਗੁਰ ਜਾਂ ਦਾਅ ਉਸ ਨੂੰ ਯਾਦ ਸਨ, ਸਭ ਉਸ ਦੇ ਪਿੱਟ ਜਾਣ ਵਾਲੇ ਪਹਿਲਵਾਨ ਦੀ ਤਰ੍ਹਾਂ ਵਰਤੇ।
ਪਰ ਉਹਨਾਂ ਵਿੱਚੋਂ ਕੋਈ ਵੀ ਨਾ ਚੱਲਿਆ। ਕੁਲਵੰਤ ਕੌਰ ਦੇ ਸਾਰੇ ਜਿਸਮ ਦੇ ਤਾਰ ਤਣਕੇ ਆਪਣੇ ਆਪ ਵਿੱਚ ਵੱਜ ਰਹੇ ਸਨ। ਗੈਰ ਜ਼ਰੂਰੀ ਛੇੜਛਾੜ ਤੋਂ ਤੰਗ ਆ ਕੇ ਉਸਨੇ ਕਿਹਾ, ਈਸ਼ਰ ਸਿਆਂ, ਕਾਫੀ ਫੈਂਟ ਚੁੱਕਾ ਹੁਣ ਤੂੰ, ਲੈ ਹੁਣ ਪੱਤਾ ਸੁੱਟ ਦੇ। ਇਹ ਸੁਣਦੇ ਹੀ ਈਸ਼ਰ ਸਿੰਘ ਦੇ ਹੱਥੋਂ ਜਿਵੇਂ ਤਾਸ਼ ਦੀ ਸਾਰੀ ਗੱਡੀ ਫਿਸਲ ਕੇ ਹੇਠਾਂ ਡਿੱਗ ਪਈ। ਹਫਦਾ ਹੋਇਆ ਉਹ ਕੁਲਵੰਤ ਕੌਰ ਦੇ ਪਹਿਲੂ ਵਿੱਚ ਲੇਟ ਗਿਆ ਤੇ ਉਸ ਦੇ ਮੱਥੇ ਉੱਤੇ ਠੰਡੇ ਪਸੀਨੇ ਦੇ ਲੇਪ ਹੋਣ ਲੱਗੇ। ਕੁਲਵੰਤ ਕੌਰ ਨੇ ਉਸ ਨੂੰ ਗਰਮਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਨਾਕਾਮ ਰਹੀ। ਹੁਣ ਤੱਕ ਸਭ ਕੁਝ ਮੂੰਹੋਂ ਕਹੇ ਬਿਨਾਂ ਹੁੰਦਾ ਰਿਹਾ ਸੀ, ਪਰ ਜਦੋਂ ਕੁਲਵੰਤ ਕੌਰ ਨੂੰ ਬੇਅਮਲ ਅੰਗਾਂ ਤੋਂ ਸਖਤ ਨਿਰਾਸ਼ਾ ਹੋਈ ਤਾਂ ਉਹ ਗੁੱਸੇ ਨਾਲ ਭਰੀ ਪਲੰਘ ਤੋਂ ਉਤਰ ਗਈ। ਸਾਹਮਣੇ ਖੂੰਟੀ ਉੱਤੇ ਚਾਦਰ ਪਈ ਸੀ, ਉਸ ਨੂੰ ਲਾਹ ਕੇ ਉਸਨੇ ਜਲਦੀ-ਜਲਦੀ ਲਪੇਟ ਕੇ ਨਾਸਾਂ ਫੈਲਾ ਕੇ ਬਿਫਰੇ ਹੋਏ ਲਹਿਜ਼ੇ ਵਿੱਚ ਕਿਹਾ, ਈਸ਼ਰ ਸਿਆਂ, ਉਹ ਕਿਹੜੀ ਹਰਾਮਜ਼ਾਦੀ ਹੈ ਜਿਸ ਦੇ ਕੋਲ ਤੂੰ ਇੰਨੇ ਦਿਨ ਲਾ ਕੇ ਆਇਆ ਹੈ ਅਤੇ ਜਿਸ ਨੇ ਤੈਨੂੰ ਨਿਚੋੜ ਕੇ ਸੁੱਟ ਦਿੱਤਾ? ਈਸ਼ਰ ਸਿੰਘ ਪਲੰਘ ਉੱਤੇ ਲੇਟਿਆ ਹਫਦਾ ਰਿਹਾ। ਉਸਨੇ ਕੋਈ ਜਵਾਬ ਨਾ ਦਿੱਤਾ। ਕੁਲਵੰਤ ਕੌਰ ਗੁੱਸੇ ਨਾਲ ਉਬਲਣ ਲੱਗੀ। ਮੈਂ ਪੁੱਛਦੀ ਹਾਂ, ਕੌਣ ਹੈ ਉਹ ਚੜੇਲ, ਕੌਣ ਹੈ ਲਫੰਗੀ, ਕੌਣ ਹੈ ਚੋਰ ਪੱਤਾ, ਬੋਲਦਾ ਕਿਉਂ ਨਹੀਂ ਤੂੰ? ਈਸ਼ਰ ਸਿੰਘ ਨੇ ਥੱਕੇ ਹੋਏ ਲਹਿਜ਼ੇ ਵਿੱਚ ਜਵਾਬ ਦਿੱਤਾ, ਕੋਈ ਵੀ ਨਹੀਂ ਕੁਲਵੰਤ, ਕੋਈ ਨਹੀਂ, ਐਵੇਂ ਤੂੰ ਤਾਂ ਸ਼ੱਕ ਕਰੀ ਜਾਂਦੀ ਹੈ। ਕੁਲਵੰਤ ਕੌਰ ਨੇ ਦ੍ਰਿੜਤਾ ਨਾਲ ਕਿਹਾ, ਈਸ਼ਰ ਸਿਆਂ, ਮੈਂ ਅੱਜ ਝੂਠ ਸੱਚ ਦਾ ਨਿਤਾਰਾ ਕਰਕੇ ਰਹੂੰਗੀ। ਖਾ ਵਾਹਿਗੁਰੂ ਦੀ ਸਹੁੰ ਕਿ ਇਸ ਗੱਲ ਦੀ ਤਹਿ 'ਚ ਕੋਈ ਔਰਤ ਨਹੀਂ ਹੈ। ਈਸ਼ਰ ਸਿੰਘ ਨੇ ਕੁਝ ਕਹਿਣਾ ਚਾਹਿਆ, ਪਰ ਕੁਲਵੰਤ ਕੌਰ ਨੇ ਇਸ ਦੀ ਇਜਾਜ਼ਤ ਨਾ ਦਿੱਤੀ। ਸਹੁੰ ਖਾਣ ਤੋਂ ਪਹਿਲਾਂ ਸੋਚ ਲੈ ਕਿ ਮੈਂ ਵੀ ਸਰਦਾਰ ਨਿਹਾਲ ਸਿੰਘ ਦੀ ਧੀ ਹਾਂ, ਬੋਟੀ ਬੋਟੀ ਕਰ ਦੂੰਗੀ ਜੇ ਝੂਠ ਬੋਲਿਆ। ਲੈ ਹੁਣ ਖਾ ਵਾਹਿਗੁਰੂ ਦੀ ਸਹੁੰ ਕਿ ਇਸ ਗੱਲ ਦੀ ਤਹਿ 'ਚ ਕੋਈ ਔਰਤ ਨਹੀਂ ਹੈ। ਈਸ਼ਰ ਸਿੰਘ ਨੇ ਬੜੇ ਦੁੱਖ ਦੇ ਨਾਲ ਹਾਂ ਵਿੱਚ ਸਿਰ ਹਿਲਾਇਆ। ਕੁਲਵੰਤ ਕੌਰ ਤਾਂ ਇੱਕਦਮ ਜਿਵੇਂ ਪਾਗਲ ਹੀ ਹੋ ਗਈ। ਝਪਟ ਕੇ ਕੋਨੇ 'ਚੋਂ ਪਈ ਕਿਰਪਾਨ ਚੁੱਕ ਲਈ, ਮਿਆਨ ਨੂੰ ਕੇਲੇ ਦੇ ਛਿਲਕੇ ਵਾਂਗ ਖਿੱਚ ਕੇ ਇੱਕ ਪਾਸੇ ਸੁੱਟਿਆ ਤੇ ਈਸ਼ਰ ਸਿੰਘ ਉੱਤੇ ਵਾਰ ਕੀਤਾ। ਪਲ ਦੀ ਪਲ ਵਿੱਚ ਲਹੂ ਦੇ ਫੁਹਾਰੇ ਛੁੱਟ ਪਏ। ਕੁਲਵੰਤ ਕੌਰ ਦੀ ਇਸ ਨਾਲ ਵੀ ਤਸੱਲੀ ਨਾ ਹੋਈ ਤਾਂ ਉਸਨੇ ਵਹਿਸ਼ੀ ਬਿੱਲੀਆਂ ਵਾਂਗ ਈਸ਼ਰ ਸਿੰਘ ਦੇ ਕੇਸ ਪੁੱਟਣੇ ਸ਼ੁਰੂ ਕਰਤੇ। ਨਾਲ ਹੀ ਨਾਲ ਉਹ ਆਪਣੀ ਸੌਕਣ ਨੂੰ ਮੋਟੀਆਂ-ਮੋਟੀਆਂ ਗਾਲਾਂ ਦਿੰਦੀ ਰਹੀ। ਈਸ਼ਰ ਸਿੰਘ ਨੇ ਥੋੜ੍ਹੀ ਦੇਰ ਬਾਅਦ ਮਰੀਅਲ ਜਿਹੀ ਆਵਾਜ਼ ਵਿੱਚ ਬੇਨਤੀ ਕੀਤੀ, ਜਾਣ ਵੀ ਦੇ ਹੁਣ ਕੁਲਵੰਤ, ਜਾਣ ਦੇ, ਬੱਸ ਕਰ। ਆਵਾਜ਼ ਵਿੱਚ ਬੜਾ ਦਰਦ ਸੀ। ਕੁਲਵੰਤ ਕੌਰ ਪਿੱਛੇ ਹਟ ਗਈ। ਖੂਨ ਈਸ਼ਰ ਸਿੰਘ ਦੇ ਗਲੇ ਵਿੱਚੋਂ ਅੜ ਅੜਾ ਕੇ ਉਸ ਦੀਆਂ ਮੁੱਛਾਂ ਉੱਤੇ ਡਿੱਗ ਰਿਹਾ ਸੀ। ਉਸਨੇ ਆਪਣੇ ਕੰਬਦੇ ਬੁੱਲ੍ਹ ਖੋਲ੍ਹੇ ਤੇ ਕੁਲਵੰਤ ਕੌਰ ਵੱਲ ਸ਼ੁਕਰੀਏ ਅਤੇ ਗਿਲੇ ਨਾਲ ਮਿਲੀਆਂ ਜੁਲੀਆਂ ਨਜ਼ਰਾਂ ਨਾਲ ਵੇਖਿਆ। ਮੇਰੀ ਜਾਨ, ਤੂੰ ਬਹੁਤ ਜਲਦੀ ਕਰਦੀ ਐ। ਜੋ ਹੋਇਆ ਠੀਕ ਨਹੀਂ ਹੋਇਆ, ਚਲੋ ਠੀਕ ਹੈ, ਤੇਰੀ ਮਰਜ਼ੀ ਹੈ। ਕੁਲਵੰਤ ਕੌਰ ਦੀ ਈਰਖਾ ਫਿਰ ਭੜਕੀ। ਪਰ ਇਹ ਦੱਸ, ਉਹ ਹੈ ਕੌਣ? ਤੇਰੀ ਮਾਂ ਹੈ ਕੌਣ? ਉਹ ਦੱਸਦਾ ਕਿਉਂ ਨਹੀਂ?
ਲਹੂ ਈਸ਼ਰ ਸਿੰਘ ਦੀ ਜ਼ੁਬਾਨ ਤੱਕ ਪਹੁੰਚ ਗਿਆ ਸੀ। ਜਦੋਂ ਉਸਨੇ ਉਸ ਦਾ ਸਵਾਦ ਚੱਖਿਆ ਤਾਂ ਉਸ ਦੇ ਸਰੀਰ ਵਿੱਚ ਝੁਣਝੁਣੀ ਦੌੜ ਗਈ। ਅਤੇ ਮੈਂ ਭੈਣ ਜਵਾ 6 ਆਦਮੀਆਂ ਦਾ ਕਤਲ ਕਰ ਚੁੱਕਾ ਇਸੇ ਕਿਰਪਾਨ ਨਾਲ, ਉਹ ਬੋਲਿਆ ਸੀ। ਕੁਲਵੰਤ ਕੌਰ ਦੇ ਦਿਮਾਗ ਵਿੱਚ ਸਿਰਫ ਦੂਸਰੀ ਔਰਤ ਸੀ। ਮੈਂ ਇਹ ਨਹੀਂ ਪੁੱਛਦੀ, ਮੈਂ ਤਾਂ ਇਹ ਪੁੱਛਦੀ ਹਾਂ ਕਿ ਕੌਣ ਹੈ ਉਹ ਹਰਾਮਜ਼ਾਦੀ, ਮੈਨੂੰ ਉਹਦੇ ਬਾਰੇ ਦੱਸ। ਈਸ਼ਰ ਸਿੰਘ ਦੀਆਂ ਅੱਖਾਂ ਧੁੰਦਲਾ ਰਹੀਆਂ ਸਨ। ਇੱਕ ਹਲਕੀ ਜਿਹੀ ਚਮਕ ਉਹਨਾਂ ਵਿੱਚ ਆਈ ਤੇ ਉਸਨੇ ਕੁਲਵੰਤ ਕੌਰ ਨੂੰ ਕਿਹਾ, ਗਾਲ ਨਾ ਦੇ ਉਸ ਭੜਵੀ ਨੂੰ। ਕੁਲਵੰਤ ਕੌਰ ਚੀਖੀ, ਮੈਂ ਪੁੱਛਦੀ ਹਾਂ ਉਹ ਹੈ ਕੌਣ? ਈਸ਼ਰ ਸਿੰਘ ਦੇ ਗਲੇ ਵਿੱਚ ਆਵਾਜ਼ ਬੈਠ ਗਈ। ਦੱਸਦਾ, ਦੱਸਦਾ, ਚੁੱਪ ਕਰ, ਦੱਸਦਾ ਤੈਨੂੰ ਮੈਂ। ਇਹ ਕਹਿ ਕੇ ਉਸਨੇ ਆਪਣੀ ਗਿੱਚੀ ਤੇ ਹੱਥ ਫੇਰਿਆ ਤੇ ਉਸ ਖੂਨ ਦੇਖਿਆ ਤੇ ਹੱਸਿਆ। ਇਨਸਾਨ ਮਾਂ ਜਵਾ ਵੀ ਇੱਕ ਅਜੀਬ ਸ਼ੈ ਹੈ। ਕੁਲਵੰਤ ਕੌਰ ਉਸਦੇ ਜਵਾਬ ਦਾ ਇੰਤਜ਼ਾਰ ਕਰ ਰਹੀ ਸੀ। ਈਸ਼ਰ ਸਿੰਘ, ਤੂੰ ਮਤਲਬ ਦੀ ਗੱਲ ਕਰ, ਗੱਲ ਨੂੰ ਟਾਲ ਨਾ। ਈਸ਼ਰ ਸਿੰਘ ਦੀ ਮੁਸਕਰਾਹਟ ਉਸ ਦੀਆਂ ਲਹੂ ਭਰੀਆਂ ਮੁੱਛਾਂ ਵਿੱਚ ਹੋਰ ਜ਼ਿਆਦਾ ਫੈਲ ਗਈ। ਮਤਲਬ ਦੀ ਹੀ ਗੱਲ ਕਰ ਰਿਹਾ ਹਾਂ, ਗਲਾ ਚੀਰਿਆ ਹੋਇਆ ਨਾ ਮਾਂ ਜਵਾ ਮੇਰਾ, ਹੁਣ ਬੋਲੂੰਗਾ ਤਾਂ ਹੌਲੀ ਹੌਲੀ ਹੀ ਬੋਲੂੰਗਾ ਨਾ। ਲੈ ਸੁਣ ਫਿਰ। ਅਤੇ ਜਦੋਂ ਉਹ ਦੱਸਣ ਲੱਗਾ ਤਾਂ ਉਸਦੇ ਮੱਥੇ ਉੱਤੇ ਠੰਡੇ ਪਸੀਨੇ ਦੇ ਲੇਪ ਹੋਣ ਲੱਗੇ। ਕੁਲਵੰਤ, ਮੇਰੀ ਜਾਨ, ਮੈਂ ਤੈਨੂੰ ਨਹੀਂ ਦੱਸ ਸਕਦਾ ਮੇਰੇ ਨਾਲ ਕੀ ਹੋਇਆ। ਇਨਸਾਨ ਕੁੜੀ ਜਾਵਾ ਵੀ ਅਜੀਬ ਸ਼ੈ ਹੈ। ਸ਼ਹਿਰ ਵਿੱਚ ਲੁੱਟ ਮੱਚੀ ਤਾਂ ਸਭਨਾਂ ਵਾਂਗ ਮੈਂ ਵੀ ਇਸ ਵਿੱਚ ਹਿੱਸਾ ਲਿਆ। ਗਹਿਣੇ ਗੱਟੇ ਅਤੇ ਰੁਪਏ ਪੈਸੇ ਜੋ ਵੀ ਹੱਥ ਲੱਗੇ ਉਹ ਮੈਂ ਤੇਰੇ ਮੂਹਰੇ ਲਿਆ ਧਰੇ, ਪਰ ਇੱਕ ਗੱਲ ਤੈਨੂੰ ਨਹੀਂ ਦੱਸੀ। ਈਸ਼ਰ ਸਿੰਘ ਨੇ ਜ਼ਖਮਾਂ ਵਿੱਚ ਦਰਦ ਮਹਿਸੂਸ ਕੀਤਾ ਤੇ ਕਰਾਹੁਣ ਲੱਗਿਆ। ਕੁਲਵੰਤ ਕੌਰ ਨੇ ਉਸ ਵੱਲ ਧਿਆਨ ਨਾ ਦਿੱਤਾ ਤੇ ਬੜੀ ਬੇਰਹਿਮੀ ਨਾਲ ਪੁੱਛਿਆ, ਕਿਹੜੀ ਗੱਲ ਨਹੀਂ ਦੱਸੀ ਮੈਨੂੰ ਤੂੰ? ਈਸ਼ਰ ਸਿੰਘ ਨੇ ਮੁੱਛਾਂ ਉੱਤੇ ਜੰਮੇ ਲਹੂ ਨੂੰ ਫੂਕ ਮਾਰ ਕੇ ਉਡਾਇਆ ਤੇ ਕਿਹਾ, ਜਿਸ ਮਕਾਨ ਉੱਤੇ ਮੈਂ ਧਾਵਾ ਬੋਲਿਆ ਸੀ ਨਾ, ਉਸ ਵਿੱਚ 7 ਆਦਮੀ ਸੀ। 6 ਮੈਂ ਕਤਲ ਕਰਤੇ ਇਸੇ ਕਿਰਪਾਨ ਨਾਲ ਜਿਸ ਨਾਲ ਤੂੰ, ਚੱਲ ਛੱਡ। ਇੱਕ ਲੜਕੀ ਸੀ ਉਹਨਾਂ 'ਚ, ਉਹ ਬਹੁਤ ਸੁੰਦਰ ਸੀ, ਉਸ ਨੂੰ ਚੁੱਕ ਕੇ ਮੈਂ ਆਪਣੇ ਨਾਲ ਲੈ ਆਇਆ ਸੀ। ਕੁਲਵੰਤ ਕੌਰ ਚੁੱਪਚਾਪ ਸੁਣਦੀ ਰਹੀ। ਈਸ਼ਰ ਸਿੰਘ ਨੇ ਮੁੱਛਾਂ ਉੱਤੇ ਜੰਮੇ ਲਹੂ ਨੂੰ ਫੂਕ ਮਾਰ ਕੇ ਉਡਾਇਆ ਤੇ ਕਿਹਾ, ਜਿਸ ਮਕਾਨ ਉੱਤੇ ਮੈਂ ਧਾਵਾ ਬੋਲਿਆ ਸੀ ਉਸ ਵਿੱਚ ਕੁੱਲ 7 ਲੋਕ ਸੀਗੇ, ਜਿਨ੍ਹਾਂ 'ਚੋਂ 6 ਮੈਂ ਕਤਲ ਕਰਤੇ ਸੀ ਇਸੇ ਕਿਰਪਾਨ ਨਾਲ, ਤੇ ਇੱਕ ਬਚੀ ਸੀ ਜਿਹੜੀ ਕਿ ਲੜਕੀ ਸੀ, ਬਹੁਤ ਸੁੰਦਰ, ਉਸ ਨੂੰ ਮੈਂ ਚੁੱਕ ਕੇ ਆਪਣੇ ਨਾਲ ਲੈ ਆਇਆ ਸੀ। ਕੁਲਵੰਤ ਕੌਰ ਚੁੱਪਚਾਪ ਸੁਣਦੀ ਰਹੀ। ਈਸ਼ਰ ਸਿੰਘ ਨੇ ਇੱਕ ਵਾਰ ਫੇਰ ਫੂਕ ਮਾਰ ਕੇ ਮੁੱਛਾਂ ਤੋਂ ਲਹੂ ਉਡਾਇਆ। ਕੁਲਵੰਤ ਜਾਨੀ, ਮੈਂ ਤੈਨੂੰ ਕੀ ਦੱਸਾਂ ਕਿੰਨੀ ਸੁੰਦਰ ਸੀ। ਮੈਂ ਉਸ ਨੂੰ ਮਾਰ ਵੀ ਦਿੰਦਾ, ਪਰ ਮੈਂ ਕਿਹਾ ਨਹੀਂ ਈਸ਼ਰ ਸਿਆਂ, ਕੁਲਵੰਤ ਕੌਰ ਦੇ ਤਾਂ ਹਰ ਰੋਜ਼ ਮਜ਼ੇ ਲੈਣਾ, ਇਹ ਮੇਵਾ ਵੀ ਚੱਖ ਕੇ ਵੇਖ ਲੈ। ਕੁਲਵੰਤ ਕੌਰ ਨੇ ਸਿਰਫ ਇਸ ਤਰ੍ਹਾਂ ਕਿਹਾ, ਹੂੰ।
ਅਤੇ ਮੈਂ ਉਸ ਨੂੰ ਮੋਢੇ 'ਤੇ ਸੁੱਟ ਕੇ ਚੱਲ ਪਿਆ। ਰਸਤੇ ਵਿੱਚ, ਕੀ ਕਹਿ ਰਿਹਾ ਸੀ ਮੈਂ? ਹਾਂ, ਰਸਤੇ ਵਿੱਚ ਨਹਿਰ ਦੀ ਪਟੜੀ ਦੇ ਕੋਲ ਥੋਰ ਦੀਆਂ ਝਾੜੀਆਂ ਦੇ ਹੇਠਾਂ ਮੈਂ ਉਸ ਨੂੰ ਲਿਟਾ ਲਿਆ। ਪਹਿਲਾਂ ਸੋਚਿਆ ਕਿ ਫੈਂਟਾਂ ਇੱਥੇ ਹੀ, ਫੇਰ ਖਿਆਲ ਆਇਆ ਕਿ ਨਹੀਂ, ਅਜੇ ਠਹਿਰ ਕੇ। ਇਹ ਕਹਿੰਦੇ ਕਹਿੰਦੇ ਈਸ਼ਰ ਸਿੰਘ ਦੀ ਜ਼ਬਾਨ ਸੁੱਕ ਗਈ। ਕੁਲਵੰਤ ਕੌਰ ਨੇ ਥੁੱਕ ਨਿਗਲ ਕੇ ਆਪਣਾ ਗਲਾ ਤਰ ਕੀਤਾ ਤੇ ਪੁੱਛਿਆ, ਫੇਰ ਕੀ ਹੋਇਆ, ਅੱਗੇ ਦੱਸ ਨਾ। ਈਸ਼ਰ ਸਿੰਘ ਦੇ ਹਲਕ ਵਿੱਚੋਂ ਬੜੀ ਮੁਸ਼ਕਲ ਨਾਲ ਇਹ ਸ਼ਬਦ ਨਿਕਲੇ, ਮੈਂ ਪੱਤਾ ਤਾਂ ਸੁੱਟਿਆ, ਪਰ ਅੱਗੋਂ ਬਸ। ਉਸ ਦੀ ਆਵਾਜ਼ ਡੁੱਬ ਗਈ। ਕੁਲਵੰਤ ਕੌਰ ਨੇ ਉਹਨੂੰ ਝੰਜੋੜਿਆ, ਅੱਗੋਂ ਕੀ, ਫੇਰ ਕੀ ਹੋਇਆ, ਕੁਝ ਦੱਸ ਵੀ। ਈਸ਼ਰ ਸਿੰਘ ਨੇ ਆਪਣੀਆਂ ਬੰਦ ਹੋ ਰਹੀਆਂ ਅੱਖਾਂ ਖੋਲ੍ਹੀਆਂ ਤੇ ਕੁਲਵੰਤ ਕੌਰ ਦੇ ਜਿਸਮ ਵੱਲ ਵੇਖਿਆ, ਜਿਸ ਦਾ ਅੰਗ-ਅੰਗ ਹਿੱਲ ਰਿਹਾ ਸੀ। ਉਹ ਕੁੜੀ ਜਿਸ ਨੂੰ ਮੈਂ ਆਪਣੇ ਮੋਢੇ ਤੇ ਚੁੱਕੀ ਆਇਆ ਸੀ ਕਿ ਇਹਨੂੰ ਠਹਿਰ ਕੇ ਮੈਂ ਭੋਗੂੰਗਾ, ਉਹ ਤਾਂ ਮਰੀ ਹੋਈ ਸੀ, ਬਿਲਕੁਲ ਠੰਡਾ ਗੋਸ਼ਤ। ਜਾਨੀ, ਮੈਨੂੰ ਆਪਣਾ ਹੱਥ ਦੇ। ਕੁਲਵੰਤ ਕੌਰ ਨੇ ਆਪਣਾ ਹੱਥ ਈਸ਼ਰ ਸਿੰਘ ਦੇ ਹੱਥ ਤੇ ਰੱਖਿਆ, ਜਿਹੜਾ ਬਰਫ਼ ਤੋਂ ਵੀ ਬਹੁਤ ਜ਼ਿਆਦਾ ਸਰਦ ਸੀ, ਠੰਡਾ ਗੋਸ਼ਤ। ਧੰਨਵਾਦ ਦੋਸਤੋ।